ਜਲ ਸਪਲਾਈ ਅਤੇ ਸੈਨੀਟੇਸ਼ਨ ਇਮਪਲਾਈਜ਼ ਯੂਨੀਅਨ ਦੇ ਪ੍ਰਧਾਨ ਸੁੱਖਨੰਦਨ ਸਿੰਘ ਮੈਹਨੀਆ ਆਪਣੀ ਪੂਰੀ ਨੌਕਰੀ ਕਰਕੇ ਡਿਪਾਰਟਮੈਂਟ ਵਿੱਚੋਂ ਰਿਟਾਇਰ ਹੋਏ। ਇਸ ਮੌਕੇ ਪੰਜਾਬ ਗਵਰਨਰ ਦੇ ਪੀ ਏ ਜਗਜੀਵਨ ਸਿੰਘ ਸੰਧੂ, ਸੂਬਾ ਕੈਸ਼ੀਅਰ ਸ਼ਿਵਿੰਦਰ ਮੰਨਨ, ਸਹਾਇਕ ਕੈਸ਼ੀਅਰ ਗੁਰਦੇਵ ਸਿੰਘ ਚਲਕ, ਸਰਬਜੀਤ ਸਿੰਘ ਬਟਾਲਾ, ਪ੍ਰਧਾਨ ਲੱਖਾ ਸਮਰਾ, ਦਿਲਬਾਗ ਸਿੰਘ, ਤੇਜਿੰਦਰ ਸਿੰਘ ਨਾਗ, ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕੁਮਾਰ, ਵਿਜੇਪਾਲ ਸਿੰਘ, ਸਰਬਜੀਤ ਚਾਵਲਾ, ਸੁਖਵੀਰ ਸਿੰਘ, ਗੁਰਦੇਵ ਸਿੰਘ, ਗੁਰਵਿੰਦਰ ਸਿੰਘ ਅਜਨਾਲਾ, ਜਤਿੰਦਰ ਸਿੰਘ ਆਜ਼ਾਦ, ਸਰਬਜੀਤ ਚਾਵਲਾ, ਜ਼ਿਲ੍ਹਾ ਕੈਸ਼ੀਅਰ ਅਸ਼ਵਨੀ ਕੁਮਾਰ, ਦਵਿੰਦਰ ਸਿੰਘ ਵੇਰਕਾ ਅਤੇ ਆਦਿ ਮੈਂਬਰ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੋਟਰ ਇੰਪਲਾਈਜ਼ ਯੂਨੀਅਨ ਪੰਜਾਬ। ਅੱਜ ਮੇਰੀ ਇਕੱਤੀ ਤਰੀਕ ਨੂੰ ਰਿਟਾਇਰਮੈਂਟ ਹੋਈ ਸੀ ਤੇ ਅੱਜ ਮੇਰੇ ਜਿਹੜੇ ਜਥੇਬੰਦੀ ਦੇ ਸਾਰੇ ਜੁਝਾਰੂ ਸਾਥੀ ਨੇ, ਮੇਰਾ ਜ਼ਿਲ੍ਹੇ ਦੇ ਪ੍ਰਧਾਨ ਅਸ਼ਵਨੀ ਜੀ ਆਪਣੀ ਤੇ ਨਾਲ ਜਯੰਤੀਪੁਰ ਸਾਹਿਬ, ਹੋਰ ਵੀ ਜਿੰਨੀ ਟੀਮ ਆ, ਸਾਰਿਆਂ ਨੇ ਇੱਕ ਬਹੁਤ ਵੱਡਾ ਪ੍ਰੋਗਰਾਮ ਰੱਖਿਆ ਸੀ ਕਿ ਪ੍ਰਧਾਨ ਜੀ ਤੁਹਾਡੀ ਰਿਟਾਇਰਮੈਂਟ ਪਾਰਟੀ ਜਿਹੜੀ ਉਹ ਕਰਨੀ ਆ, ਤੇ ਅੱਜ ਇਹਨਾਂ ਨੇ ਇਹ ਇਕੱਠ ਇੱਥੇ ਰੱਖਿਆ ਸੀ। ਬਹੁਤ ਮਾਣ ਮਹਿਸੂਸ ਹੋਇਆ। ਸੂਬੇ ਭਰ ਤੋਂ ਮੇਰੇ ਜਿਹੜੇ ਜੁਝਾਰੂ ਸਾਥੀ ਨੇ, ਜ਼ਿਲ੍ਹਾ ਪ੍ਰਧਾਨ, ਸੂਬੇ ਦੇ ਆਗੂ ਸਾਰੇ ਇੱਥੇ ਪਹੁੰਚੇ ਨੇ ਤੇ ਬੜਾ ਇਹਨਾਂ ਮਾਣ ਦਿੱਤਾ ਜੀ। ਪਰ ਮੈਂ ਗੁਰੂ ਚਰਨਾਂ ਅੱਗੇ ਅਰਦਾਸ ਕਰਦਾ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ, ਜਿਹੜੀ ਸੇਵਾ ਤੂੰ ਦਿੱਤੀ ਸੀ, ਮੈਂ ਇਨ ਬਿਨ ਕੋਸ਼ਿਸ਼ ਕੀਤੀ ਆ ਵੀ ਇਮਾਨਦਾਰੀ ਨਾਲ ਨਿਭਾਵਾਂ, ਨਿਭਾਈ ਆ। ਕਿਤੇ ਪਤਾ ਨਹੀਂ ਹੁੰਦਾ, ਕਿਤੇ ਇਨਸਾਨ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤੇ ਉਹ ਬਖਸ਼ਣਹਾਰ ਹੈ, ਪਰਮਾਤਮਾ ਬਖਸ਼ਣਹਾਰ ਹੁੰਦਾ ਗੁਰੂ ਰਾਮਦਾਸ ਪਿਤਾ। ਪਰ ਅੱਗੇ ਤੋਂ ਇਹਨਾਂ ਨੇ ਜਿੰਨੇ ਵੀ ਗੁਰਮੁਖ ਪਿਆਰੇ ਨੇ ਮੇਰੇ ਨਾਲ ਸਾਰੇ ਸੇਵਾ ਕਰਦੇ ਨੇ। ਮੈਂ ਤੇ ਵੈਸੇ ਕਿਹਾ ਸੀ ਵੀ ਹੁਣ ਮੈਂ ਸੇਵਾ ਮੁਕਤ ਹੋ ਜਾਣਾ, ਮੈਨੂੰ ਕੋਈ ਛੁੱਟੀ ਦੇ ਦਿਓ, ਪਰ ਅੱਜ ਇਹਨਾਂ ਨੇ ਨਵਾਂ ਐਲਾਨ ਕਰ ਦਿੱਤਾ ਵੀ ਨਹੀਂ ਜੀ, ਇਹ ਤੁਹਾਨੂੰ ਅਸੀਂ ਛੁੱਟੀ ਨਹੀਂ ਦੇਣੀ, ਤੁਸੀਂ ਜਥੇਬੰਦੀ ਦੇ ਸੂਬਾ ਪ੍ਰਧਾਨ ਰਹੋਗੇ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਜਿੰਨਾ ਚਿਰ ਮੈਂ ਅੱਗੇ ਵੀ ਸੇਵਾ ਕਰਾਂਗਾ, ਜਿਸ ਤਰ੍ਹਾਂ ਪਿੱਛੇ ਤਨ ਮਨ ਧਨ ਨਾਲ ਕੀਤੀ ਆ, ਇਸ ਤਰ੍ਹਾਂ ਹੀ ਅੱਗੇ ਸੇਵਾ ਕਰਾਂਗਾ। ਤੇ ਕੋਈ ਵੀ ਅਫਸਰਸ਼ਾਹੀ ਜਿਹੜੀ ਜੇ ਸਾਡੇ ਕੰਮਾਂ 'ਚ ਡਿੱਕਾ ਡਾਊਗੀ ਤੇ ਤਗੜੇ ਹੋ ਕੇ ਅਸੀਂ ਸੰਘਰਸ਼ ਲੜਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਨੂੰ ਫੇਰ ਅੱਗੇ ਵਾਂਗੂ ਅੱਗੇ ਤੋਂ ਵੱਧ ਕੇ ਜਿਹੜਾ ਵਾ ਉਹਦੀਆਂ ਪਲਾਂਘਾਂ ਜਿਹੜੀਆਂ ਪੁੱਟਾਂਗੇ ਜੀ।
ਪ੍ਰਧਾਨ ਜੀ, ਕਈ ਮੁਲਾਜ਼ਮ ਪੱਕੇ ਵੀ ਕਰਵਾਏ ਗਏ ਤੁਹਾਡੇ ਕੋਲੋਂ, ਕੀ ਕਹਿਣਾ?
ਹਾਂਜੀ, ਉਸ ਟਾਈਮ ਤੇ ਜੀ ਵੇਖੋ ਬਹੁਤ ਅਸੀਂ ਕੱਚੇ ਸਾਂ, ਵੀਹ ਵੀਹ ਸਾਲ ਦੇ ਅਸੀਂ ਕੱਚੇ ਸਾਂ। ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਨੂੰ ਪੱਕੇ ਕੀਤਾ ਗਿਆ। ਦੋ ਹਜ਼ਾਰ ਦਸ 'ਚ ਅਸੀਂ ਜਥੇਬੰਦੀ ਬਣਾ ਕੇ ਸੰਘਰਸ਼ ਲਾਇਆ। ਉਸ ਟਾਈਮ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ। ਬਹੁਤ ਵੱਡਾ ਸੰਘਰਸ਼ ਲੜਿਆ ਜੀ। ਰਾਤ ਮੈਂ ਛੇ ਮਹੀਨੇ ਲਗਭਗ ਘਰ ਨਹੀਂ ਗਿਆ, ਪੂਰੇ ਛੇ ਮਹੀਨੇ ਮੈਂ ਬਾਹਰ ਰਿਹਾ ਔਰ ਇਹਨਾਂ ਮ- ਮੁੰਡਿਆਂ ਨੂੰ ਪਤਾ ਹੈ ਕਿ ਰਾਤ ਦਿਨ ਅਸੀਂ ਇੱਕ ਕੀਤਾ, ਜੇਲ੍ਹਾਂ ਵੀ ਭਰੀਆਂ, ਟੈਂਕੀਆਂ ਤੇ ਵੀ ਚੜ੍ਹੇ, ਬੜੇ ਵੱਡੇ ਵੱਡੇ ਸੰਘਰਸ਼ ਕੀਤੇ। ਫਿਰ ਜਾ ਕੇ ਉਹ ਪ੍ਰਕਾਸ਼ ਸਿੰਘ ਬਾਦਲ ਜਿਹੜਾ ਸੀ ਉਹ ਮੰਨਿਆ ਤੇ ਉਹਨਾਂ ਨੇ ਸਾਨੂੰ ਪੱਕੇ ਕੀਤਾ। ਉਸ ਤੋਂ ਬਾਅਦ ਫਿਰ ਪੈਨਸ਼ਨ ਜਿਹੜੀ ਪੁਰਾਣੀ ਸੀ ਅਸੀਂ ਬਹਾਲ ਕਰਾਈ ਤੇ ਬੜਾ ਵਧੀਆ ਅ, ਤਰੀਕੇ ਦੇ ਨਾਲ ਉਦੋਂ ਦੇ ਜਿਹੜੇ ਸਾਡੇ ਵਰਕਰ ਰਿਟਾਇਰ ਹੁੰਦੇ ਆ, ਪੈਨਸ਼ਨ ਲੈ ਕੇ ਘਰਾਂ ਨੂੰ ਜਾਂਦੇ ਆ। ਸੋ ਬਹੁਤ ਵਧੀਆ ਸਮਾਂ ਲੰਘਿਆ। ਹੁਣ ਸਾਡੀ ਅਗਲੀ ਮੰਗ ਜਿਹੜੀ ਆ, ਕਿਉਂਕਿ ਸਾਡੀ ਉਸ ਤੋਂ ਬਾਅਦ ਭਰਤੀ ਨਹੀਂ ਕੀਤੀ, ਸਾਨੂੰ ਰੈਗੂਲਰ ਕਰ ਦਿੱਤਾ ਗਿਆ ਸੀ ਤੇ ਠੇਕੇਦਾਰੀ ਸਿਸਟਮ ਚੱਲ ਰਿਹਾ। ਠੇਕੇਦਾਰ ਵੀਰ ਸਾਡੇ ਨਾਲ ਬਹੁਤ ਨੇ, ਉਹਨਾਂ ਨੂੰ ਵੀ ਅਸੀਂ ਰੈਗੂਲਰ ਕਰਾਉਣਾ ਤੇ ਹੋਰ ਮੰਗਾਂ ਜਿਹੜੀਆਂ ਰਹਿੰਦੀਆਂ ਨੇ ਉਹਨਾਂ ਨੂੰ ਵੀ ਅਸੀਂ ਅ, ਬੂਰ ਪਾਉਣਾ। ਇਸ ਲਈ ਹੁਣ ਸੇਵਾ ਜਿਹੜੀ ਇਹਨਾਂ ਦਿੱਤੀ ਆ ਦੁਬਾਰਾ, ਉਹਨੂੰ ਮੈਂ ਵੱਧ ਚੜ੍ਹ ਕੇ ਕਰਾਂਗਾ ਜੀ। ਇਹ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਜੀ।
ਪ੍ਰਧਾਨ ਜੀ, ਕਿੰਨਾ ਕੁ ਮਾਣ ਮਹਿਸੂਸ ਹੋਣ ਡਿਆ ਕਿ ਹਰ
ਬਹੁਤ ਮਾਣ ਮਹਿਸੂਸ ਹੋਇਆ ਜੀ, ਐਡਾ ਵੱਡਾ ਮਾਣ ਮਹਿਸੂਸ ਆ। ਇਹ ਸਾਰਾ ਕੁਝ ਧੰਨ ਗੁਰੂ ਰਾਮਦਾਸ ਦੀ ਕਿਰਪਾ ਨਾਲ ਜੀ। ਸਵੇਰੇ ਅੰਮ੍ਰਿਤ ਮੈਂ ਅਰਦਾਸ ਕਰਕੇ ਤੁਰਿਆ ਸੀ, ਮਹਾਰਾਜ ਜਿਹੜਾ ਮਾਨ ਸਨਮਾਨ ਕਰਾਉਣਾ ਆਪ ਕਰਾਉਣਾ ਤੁਸੀਂ ਤੇ ਸਿਰ ਤੇ ਮਿਹਰ ਭਰਿਆ ਰੱਖ ਕੇ ਕਰਾ ਲੈਣਾ। ਸੋ ਮੈਨੂੰ ਮਾਣ ਮਹਿਸੂਸ ਹੋਇਆ ਹੈ। ਧੰਨ ਗੁਰੂ ਰਾਮਦਾਸ ਪਿਤਾ ਜੀ ਦਾ ਕੋਟਨ ਕੋਟ ਧੰਨਵਾਦ ਹੈ। ਉਹਦੀ ਨਗਰੀ ਦੇ ਵਿੱਚ ਅੱਜ ਮੇਰਾ ਮਾਨ ਸਨਮਾਨ ਹੋਇਆ। ਗੁਰੂ ਰਾਮਦਾਸ ਪਾਤਸ਼ਾਹ ਦੇ ਅੱਗੇ ਮੈਂ ਫੇਰ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ, ਇਹ ਸੇਵਾ ਜਿਹੜੀ ਤੂੰ ਫੇਰ ਦੁਬਾਰਾ ਦੇਣ ਲੱਗਾ ਤੇ ਸਿਰ ਤੇ ਮਿਹਰ ਭਰਿਆ ਰੱਖ ਕੇ ਕਰਾ ਲੈਣੀ ਜੀ।
ਧੰਨਵਾਦ।
ਮੈਂ ਗੁਰਦੇਵ ਸਿੰਘ ਝਲਕ ਜੀ, ਕੈਸ਼ੀਅਰ ਅੰਮ੍ਰਿਤਸਰ। ਮੈਂ ਬਹੁਤ ਬਹੁਤ ਪ੍ਰਧਾਨ ਜੀ ਨੂੰ ਵਧਾਈ ਦਿੰਦਾ ਵਾਂ, ਸਰਦਾਰ ਸੁੰਦਰ ਸਿੰਘ ਜੀ ਮਹਿਣੀਆਂ, ਜਿਨ੍ਹਾਂ ਨੇ ਅੱਜ ਰਿਟਾਇਰਮੈਂਟ ਹੋਈ ਆ, ਉਹਨਾਂ ਦੇ ਪਰਿਵਾਰ ਨੂੰ ਲੱਖ ਵਧਾਈ ਦਿੰਦਾ ਵਾਂ, ਜਿਨ੍ਹਾਂ ਨੇ ਸਾਨੂੰ ਪੱਕਾ ਵੀ ਕਰਾਇਆ ਵਾ, ਸਾਡੀਆਂ ਪੈਨਸ਼ਨਾਂ ਲਗਾਈਆਂ ਵਾ। ਸਾਰੀ ਟੀਮ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਵਧਾਈ ਦਿੰਦੇ ਹਾਂ।
ਪ੍ਰਧਾਨ ਜੀ ਕਹਿੰਦੇ ਆਪਣਾ ਕੰਮ ਤੇ ਜਾਰੀ ਰਹੇਗਾ?
ਹਾਂਜੀ, ਅਸੀਂ ਪ੍ਰਧਾਨ ਜੀ ਨੂੰ ਆਪਣੇ ਦਫ਼ਤਰੀ ਰਿਟਾਇਰ ਹੋਏ ਨੇ, ਸਾਡੀ ਯੂਨਿਟ ਅਸੀਂ ਕੋਈ ਰਿਟਾਇਰ ਨਹੀਂ ਕੀਤਾ। ਇੱਦਾਂ ਹੀ ਸਾਡੇ ਸੂਬੇ ਦੇ ਪ੍ਰਧਾਨ ਬਣੇ ਰਹਿਣਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬੜੇ ਮੈਂ ਜਗਜੀਵਨ ਸਿੰਘ, ਗਵਰਨਰ ਸਾਹਿਬ ਨਾਲ ਪੀਏ ਜੀ ਤੇ ਮੇਰੇ ਛੋਟੇ ਬ੍ਰਦਰ ਨੇ ਜੀ। ਤੇ ਬਹੁਤ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਇਹੋ ਜਿਹਾ ਸਤਿਕਾਰ ਨਹੀਂ ਕਦੀ ਵੇਖਿਆ ਤੇ ਇਹਨਾਂ ਦੀ ਬੜੀ ਮਿਹਨਤ ਆ। ਇਹਨਾਂ ਨੇ ਬੜਾ ਆਪਣੇ ਮਾਂ-ਬਾਪ ਦੇ ਕਹਿਣੇ ਤੇ ਚੱਲ ਕੇ ਜੋ ਵੀ ਇਮਾਨਦਾਰੀ ਨਾਲ ਸਾਰੀ ਜ਼ਿੰਦਗੀ ਕੰਮ ਕੀਤਾ ਤੇ ਮੈਨੂੰ ਤੇ ਬਹੁਤ ਖੁਸ਼ੀ ਹੈ ਜੀ। ਬਹੁਤ ਛੋਟਾ ਭਰਾ ਹੈ ਮੇਰਾ, ਇਹੋ ਜਿਹੇ ਤੋਂ ਵੱਡੇ ਮਾਣ ਦੀ ਕੋਈ ਹੋਰ ਕੋਈ ਗੱਲ ਨਹੀਂ ਹੈਗੀ।